ਸ੍ਰੀ ਨੀਲਕੰਠ ਕਾਵੜ ਸੇਵਾ ਸੰਘ ਰਾਜਪੁਰਾ ਦੀ ਟੀਮ ਮੈਂਬਰਾਂ ਵੱਲੋਂ ਥੈਲੇਸੀਮੀਆ ਤੋਂ ਪੀੜਤ ਬੱਚਿਆਂ ਲਈ ਖੂਨਦਾਨ ਕੈਂਪ ਨਿਊ ਬੱਸ ਸਟੈਂਡ ਰਾਜਪੁਰਾ ਵਿਖੇ ਲਗਾਇਆ ਗਿਆ। ਬਲੱਡ ਬੈਂਕ ਸਰਕਾਰੀ ਰਜਿੰਦਰਾ ਹਸਪਤਾਲ ਡਾਕਟਰਾਂ ਦੀ ਟੀਮ ਡਾਕਟਰ ਲਵਲੀਨ ਕੌਰ ਦੀ ਦੇਖਰੇਖ ਵਿੱਚ 80 ਯੂਨਿਟ ਸਵੈਛੁਕ ਖੂਨਦਾਨੀਆਂ ਵੱਲੋਂ ਖੂਨਦਾਨ ਇਕੱਤਰ ਕੀਤਾ ਗਿਆ।
ਮੇਰਾ ਨਾਮ ਸੁਰੇਸ਼ ਅਣਖੀ ਹੈ। ਸਾਡੀ ਸੰਸਥਾ ਦਾ ਨਾਮ ਹੈਗਾ ਬਲੱਡ ਹੈਲਪਲਾਈਨ ਫਾਊਂਡੇਸ਼ਨ ਰਜਿਸਟਰ ਰਾਜਪੁਰਾ ਤੇ ਕ੍ਰਾਂਤੀਵੀਰ ਯੂਥ ਕਲੱਬ ਪੜਾਓ।
ਸਰ, ਅੱਜ ਜਿਹੜਾ ਕੈਂਪ ਲਾਇਆ, ਉਹਦੀ ਜਾਣਕਾਰੀ ਦਿਓ।
ਹਾਂਜੀ, ਅੱਜ ਨਿਊ ਬੱਸ ਸਟੈਂਡ ਰਾਜਪੁਰਾ ਵੱਲੇ ਵਿਖੇ ਸ੍ਰੀ ਨੀਲਕੰਠ ਕਾਵੜ ਸੇਵਾ ਸੰਘ ਹੈ ਜੋ ਸੁਧੀਰ ਜੀ, ਰੋਹਿਤ ਜੀ, ਰਮਨ ਜੀ, ਇਹਨਾਂ ਦੀ ਸਮੁੱਚੀ ਟੀਮ ਨੇ ਬੜੀ ਮਿਹਨਤ ਕੀਤੀ ਹੈ। ਇਹ ਥੈਲੇਸੀਮੀਆ ਤੋਂ ਪੀੜਤ ਬੱਚਿਆਂ ਲਈ ਜਿਹੜਾ ਦੂਜਾ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਹਦੇ ਵਿੱਚ ਰਾਜਪੁਰਾ ਇਲਾਕੇ ਦੇ ਜਿਹੜੇ ਵੱਡੇ ਗਿਣਤੀ ਦੇ ਵਿੱਚ, ਖਾਸ ਕਰ ਭਾਰਤ ਕਲੋਨੀ ਪੁਰਾਣਾ ਰਾਜਪੁਰਾ ਦੇ ਨੌਜਵਾਨਾਂ ਨੇ ਪਹੁੰਚ ਕੇ ਇੱਥੇ ਖੂਨਦਾਨ ਕੀਤਾ ਹੈ। ਸੋ ਥੈਲੇਸੀਮੀਆ ਦੇ ਬੱਚਿਆਂ ਲਈ ਬਲੱਡ ਦੀ ਬਹੁਤ ਵੱਡੀ ਰਿਕੁਆਇਰਮੈਂਟ ਰਹਿੰਦੀ ਹੈ, ਜਿਨ੍ਹਾਂ ਨੂੰ ਹਰ 8 ਜਾਂ 10 ਦਿਨਾਂ ਬਾਅਦ ਖੂਨ ਦੀ ਲੋੜ ਪੈਂਦੀ ਹੈ। ਸੋ ਸਾਡੀ ਟੀਮ ਨੇ ਮਿਲ ਕੇ ਇੱਥੇ ਸੇਵਾ ਕੀਤੀ ਹੈ ਤੇ ਇਹਦੇ ਵਿੱਚ ਵੱਡੇ ਗਿਣਤੀ ਦੇ ਵਿੱਚ ਜਿਹੜੇ ਵਲੰਟੀਅਰ ਹੈ, ਉਹਨਾਂ ਨੇ ਪਹੁੰਚ ਕੇ ਖੂਨਦਾਨ ਕੀਤਾ ਹੈ। ਸੋ ਤੁਹਾਡੇ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਇਹ ਨੌਜਵਾਨ ਸਮੂਹ ਤੰਦਰੁਸਤ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਹਟ ਕੇ ਯੁੱਧ ਨਸ਼ਿਆਂ ਵਿਰੁੱਧ ਤੋਂ ਆਪਾਂ ਸਿੱਖਿਆ ਲੈਂਦੇ ਹੋਏ ਖੂਨਦਾਨ ਕੈਂਪਾਂ ਦੇ ਵਿੱਚ ਪਹੁੰਚੀਏ ਤੇ ਮਨੁੱਖਤਾ ਦੇ ਭਲੇ ਲਈ ਖੂਨਦਾਨ ਕਰੀਏ, ਕਿਉਂਕਿ ਖੂਨਦਾਨ ਕਰਨ ਦੇ ਵਿੱਚ ਬੜੀਆਂ ਜਿਹੜੀ ਜਾਣਕਾਰੀ ਦੀ ਲੋਕਾਂ ਨੌਜਵਾਨਾਂ ਦੇ ਵਿੱਚ ਘਾਟ ਹੈ। ਕੁਝ ਲੋਕ ਡਰਦੇ ਨੇ ਜਾਂ ਕੁਝ ਲੋਕ ਜ਼ਰੂਰੀ ਨਹੀਂ ਸਮਝਦੇ। ਸੋ ਅਸੀਂ ਸਾਰੇ ਹੀ ਸੂਝਵਾਨ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਖੂਨਦਾਨ ਕਰਨ ਲਈ ਲੋੜਵੰਦ ਮਰੀਜ਼ਾਂ ਲਈ ਅੱਗੇ ਆਓ। ਜੋ ਸਾਡੀ ਟੀਮ ਵੱਲੋਂ ਖੂਨਦਾਨ ਕਰਕੇ ਮਨੁੱਖੀ ਜਾਨਾਂ ਬਚਾਉਣ ਦੀ ਜੋ ਮੁਹਿੰਮ ਚੱਲ ਰਹੀ ਹੈ, ਉਹਦੇ ਨਾਲ ਜੁੜ ਕੇ ਵੱਧ ਤੋਂ ਵੱਧ ਖੂਨਦਾਨ ਕਰੋ।
ਸਰ, ਜਿਹੜਾ ਖੂਨਦਾਨ, ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜੀ ਰਮਨ ਗਰਗ ਹੈ। ਜੈ ਸ਼ੰਕਰ ਜੀ। ਇਹ ਸਰ ਸ੍ਰੀ ਨੀਲਕੰਠ ਕਾਵੜ ਸੇਵਾ ਸੰਘ ਰਾਜਪੁਰਾ ਦੀ ਤਰਫ ਤੋਂ ਦੂਜਾ ਬਲੱਡ ਕੈਂਪ ਲਗਾਇਆ ਜਾ ਰਿਹਾ ਜੀ। ਅਸੀਂ 18 ਸਾਲ ਤੋਂ ਸ਼ਿਵਰ ਲਗਾਉਂਦੇ ਹਾਂ ਸਰ, ਜਿਸ 'ਚ ਜਿਹੜੇ ਕਾਵੜੀਏ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਆਉਂਦੇ ਆ, ਉਹ ਸਾਡੇ ਕੋਲ ਰਹਿਣੇ ਕੀ, ਖਾਣੇ ਕੀ, ਪੀਣੇ ਕੀ ਪੂਰੀ ਵਿਵਸਥਾ ਕਰਦੇ ਆ ਜੀ। 18 ਸਾਲ ਤੋਂ ਨਿਊ ਬੱਸ ਸਟੈਂਡ 'ਚ ਸ਼ਿਵਰ ਲੱਗਦਾ ਜੀ। ਸਾਡੇ ਪ੍ਰਧਾਨ ਰਾਹੁਲ ਗਰਗ ਜੀ, ਸਾਡੇ ਕੈਸ਼ੀਅਰ ਧਰਮਪਾਲ ਜੀ ਤੇ ਸਾਡੇ ਵਾਈਸ ਪ੍ਰਧਾਨ ਸੁਧੀਰ ਮਿੱਤਲ ਜੀ ਹੈ ਜੀ, ਤੇ ਮੈਂ ਜੀ ਰਮਨ ਗਰਗ ਕੈਸ਼ ਉਹ ਹਾਂ ਸੈਕਟਰੀ ਹਾਂ ਜੀ। ਤੇ ਇਹਨਾਂ ਦੀ ਕਿਰਪਾ ਨਾਲ ਇਹ ਬਲੱਡ ਕੈਂਪ ਦੂਜਾ ਬੜਾ ਹੀ ਸਫਲ ਚੱਲ ਰਿਹਾ ਸਰ। ਤੇ ਸਾਡੇ ਬਲੱਡ ਕੈਂਪ 'ਚ 18 ਸਾਲ ਦਾ ਪਹਿਲਾ ਡੋਨਰ, ਜਿਹਨੇ 18 ਸਾਲ ਤੋਂ ਹੋਣ ਤੋਂ ਪਹਿਲੀ ਵਾਰ ਬਲੱਡ ਦਿੱਤਾ, ਉਹ ਇਸ ਟਾਈਮ ਬਲੱਡ ਡੋਨਰ ਦੇ ਰਿਹਾ ਹੈ।
ਸਰ, ਕਿੰਨੇ ਕੁ ਹੋ ਗਏ ਬਲੱਡ ਇਸ ਟਾਈਮ ਤੁਹਾਡੇ?
ਸਰ, 50 ਪਲੱਸ ਹੋ ਚੁੱਕੇ ਹੈ ਤੇ 2 ਵਜੇ ਤੱਕ ਚੱਲੇਗਾ ਤੇ ਹੁਣ ਦੇਖਦੇ ਹਾਂ ਕਿੰਨੇ ਕੁ ਹੁੰਦੇ ਆ।
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਬਲੱਡ ਦੇ ਬਾਰੇ?
ਸਰ।
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਬਲੱਡ ਦੇ ਕੇ, ਖੂਨਦਾਨ ਦੇ ਕੇ ਮਹਾਦਾਨ ਹੈ। ਜਿਸ ਤਰ੍ਹਾਂ ਨਸ਼ੇ ਛੁਡਾਓ, ਨਸ਼ੇ ਨਾਲ ਛੱਡ ਕੇ ਤੁਸੀਂ ਖੂਨਦਾਨ, ਸੇਵਾ, ਸਮਾਜ ਸੇਵਾ, ਇਹਦੇ ਨਾਲ ਜੁੜੋ ਜੀ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸ਼ਹਿਰ ਵਾਸੀਆਂ ਨੂੰ ਇਹ ਕਹਿੰਦੇ ਆ ਕਿ ਨਸ਼ੇ ਤੋਂ ਦੂਰ ਰਹੋ, ਗੰਦਗੀ ਸਾਫ਼ ਕਰੋ, ਆਪਣੇ ਸ਼ਹਿਰ ਨੂੰ ਸਾਫ਼ ਰੱਖੋ, ਵੱਧ ਚੜ੍ਹ ਕੇ ਸਮਾਜ ਸੇਵਾ ਦੀ ਵਿੱਚ ਹੈਲਪ ਕਰੋ।